ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਸਿੱਖ ਕੌਮ ਦੀ ਪਹਿਲੀ ਰਾਜਧਾਨੀ ਬਣਾ ਕੇ ਇਹ ਗੁਰਦੁਆਰੇ ਦਾ ਪ੍ਰਬੰਧ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਉਹਨਾਂ ਦੇ ਪ੍ਰਬੰਧ ਹੇਠ ਹੈ। ਦਾਸ ਦੀ ਇੱਥੇ ਸੇਵਾ ਲੱਗੀ ਹਰਨੇਕ ਸਿੰਘ ਜੀ ਦੀ।
ਅੱਜ ਵੀ ਜੇ ਤੁਸੀਂ ਆਓਗੇ ਤੇ ਰਾਜਧਾਨੀ ਉਹੀਓ ਰਹਿਣੀ ਹੈ ਜਿਹੜੀ ਹੈਗੀ ਹੈ। ਤੇ ਇਸ ਕਰਕੇ ਇਹ ਤੁਹਾਡੇ ਅੱਗੇ ਬੇਨਤੀ ਹੈ, ਜੇ ਤੁਸੀਂ ਆਓਗੇ ਤੇ ਰਾਜਧਾਨੀ ਤਾਂ ਹੀ ਬਚ ਸਕਦੀ ਹੈ, ਤੇ ਨਹੀਂ ਫਿਰ ਆਪਣਾ ਇਤਿਹਾਸ ਖਤਮ ਹੁੰਦਾ ਜਾਏਗਾ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ DIL RANDHAWA ਇੱਕ ਹੋਰ ਇਤਿਹਾਸ ਨਾਲ ਜੁੜਿਆ ਹੋਇਆ ਵਲੋਗ ਲੈ ਕੇ ਆਇਆ ਤੇ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੂਗਾ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਇਤਿਹਾਸ ਦੇ ਨਾਲ ਹੀ ਜੁੜੇ ਹੋਏ ਜ਼ਿਆਦਾਤਰ ਵਲੋਗ ਲੈ ਕੇ ਆਉਂਦਾ ਹਾਂ ਤੇ ਤੁਹਾਨੂੰ ਪਸੰਦ ਵੀ ਆਉਂਦੇ ਆ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਮੇਰੇ ਵੀਰ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਤੇ ਵੀਰੋ ਆਪਣੇ ਬਾਈ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਹੋਰਾਂ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹ ਵੀਡੀਓ ਪਹੁੰਚੇ। ਤੇ ਆਪਣਾ ਮੇਨ ਮਕਸਦ ਇਹੀ ਹੈ ਕਿ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਦਿਖਾਈਆਂ ਜਾਣ। ਤੇ ਬਾਕੀ ਹੋਰ ਵੀ ਆਪਾਂ ਥਾਵਾਂ ਤੇ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਕੀ ਹੁਣ ਆਪਾਂ ਜਿਹੜੀ ਥਾਂ ਤੇ ਆਏ ਆਏ ਹੋਏ ਹਾਂ, ਇਹ ਹੈਗੀ ਹੈ ਹਿਮਾਚਲ ਦੇ ਵਿੱਚ ਲੋਹਗੜ੍ਹ ਸਾਹਿਬ, ਜੋ ਕਿ ਆਪਣੀ ਖਾਲਸਾ ਕੌਮ, ਸਿੱਖ ਕੌਮ ਦਾ ਸਭ ਤੋਂ ਇਤਿਹਾਸ ਜੁੜਿਆ ਹੋਇਆ ਸਥਾਨ ਹੈ, ਜਿੱਥੇ ਕਿ ਆਪਣੀ ਇੱਕ ਰਾਜਧਾਨੀ ਜਿਹੜੀ ਸਿੱਖ ਕੌਮ, ਖਾਲਸਾ ਕੌਮ ਦੀ ਰਾਜਧਾਨੀ ਜਿਹੜੀ ਇਹ ਘੋਸ਼ਿਤ ਕੀਤੀ ਗਈ ਸੀਗੀ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ। ਜਿਹੜੀ ਇਹ ਥਾਂ ਹੈਗੀ ਹੈ, ਇਸ ਥਾਂ ਦੇ ਉੱਤੇ ਕੁਝ ਟਾਈਮ ਪਹਿਲਾਂ ਇੱਥੇ ਕਿਲ੍ਹਾ ਹੋਇਆ ਕਰਦਾ ਸੀਗਾ ਲੋਹਗੜ੍ਹ ਸਾਹਿਬ ਦਾ, ਤੇ ਜਿਹਨੂੰ ਬਣਨੇ ਦੇ ਵਿੱਚ ਸੱਠ ਤੋਂ ਲੈ ਕੇ ਸੱਤਰ ਸਾਲ ਲੱਗੇ ਸੀਗੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਸਤਾਰਾਂ ਸੌ ਦਸ ਈਸਵੀ ਦੇ ਵਿੱਚ ਸਰਹੰਦ ਦਾ ਯੁੱਧ ਲੜ ਕੇ ਉੱਥੋਂ ਜਿੱਤ ਹਾਸਲ ਹਾਸਲ ਕਰਕੇ ਆਪਣੇ ਇਸ ਸਥਾਨ ਦੇ ਉੱਤੇ ਆਏ ਸੀਗੇ ਤੇ ਇਸ ਸਥਾਨ ਤੇ ਆ ਕੇ ਇਸ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ ਤੇ ਇਸ ਸਥਾਨ ਨੂੰ ਆਪਣੀ ਖਾਲਸਾ ਕੌਮ ਦਾ ਇੱਕ ਰਾਜਧਾਨੀ ਦੇ ਨਾਮ ਤੋਂ ਰਾਜਧਾਨੀ ਘੋਸ਼ਿਤ ਕੀਤੀ ਗਈ ਸੀਗੀ। ਤੇ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕਿਲ੍ਹਾ ਆ ਉਹ ਬਰਬਾਦ ਹੋ ਚੁੱਕਿਆ, ਹੁਣ ਕੁਛ ਅੰਸ਼ ਨਹੀਂ ਦਿਖਾਈ ਦਿੰਦੇ ਇੱਥੇ। ਬਾਕੀ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਪੂਰੇ ਦੇ ਪੂਰੇ। ਹੋਰ ਵੀ ਇੱਥੇ ਲਾਗੇ ਇੱਕ ਗੁਰਦੁਆਰਾ ਸਾਹਿਬ ਹੈਗਾ ਆ, ਆਪਾਂ ਉਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਉਮੀਦ ਹੈ ਕਿ ਤੁਹਾਨੂੰ ਸਾਡਾ ਵਲੋਗ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਐਦਾਂ ਦੇ ਵਲੋਗ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਆਪਾਂ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਾਲੀ ਸਾਈਡ। ਇਹ ਰੋਡ ਜਾਂਦਾ ਆ ਜਿਹੜਾ ਲੋਹਗੜ੍ਹ ਸਾਹਿਬ ਹੈਗਾ ਆ, ਇਹ ਗੁਰਦੁਆਰਾ ਸਾਹਿਬ ਪੈਂਦਾ ਆ ਬਿਲਾਸਪੁਰ ਦੇ ਵਿੱਚ, ਜੋ ਕਿ ਆਪਾਂ ਚੰਡੀਗੜ੍ਹ ਤੋਂ ਆਈਏ ਤਾਂ ਆਪਣਾ ਨਾਰਾਇਣਗੜ੍ਹ ਤੋਂ ਹੁੰਦੇ ਹੋਏ ਕਾਲਾ ਅੰਬ ਤੋਂ ਆਪਾਂ ਬਿਲਾਸਪੁਰ ਵਾਲੀ ਸਾਈਡ ਆ ਸਕਦੇ ਹਾਂ, ਜਾਂ ਫਿਰ ਆਪਾਂ ਅਸੀਂ ਇੱਧਰ ਅੰਬਾਲੇ ਤੋਂ ਆਓ ਤੇ ਅੰਬਾਲੇ ਤੋਂ ਯਮੁਨਾ ਨਗਰ, ਯਮੁਨਾ ਨਗਰ ਤੋਂ ਛਛਰੋਲੀ, ਛਛਰੋਲੀ ਤੋਂ ਬਾਅਦ ਤੁਸੀਂ ਸਿੱਧਾ ਆਪਣਾ ਬਿਲਾਸਪੁਰ ਇੱਧਰ ਵਾਲੀ ਸਾਈਡ ਨੂੰ ਆ ਸਕਦੇ ਹੋ, ਜਾਂ ਫਿਰ ਪਿੰਡਾਂ ਦੇ ਵਿੱਚੋਂ ਹੋ ਕੇ ਵੀ ਤੁਸੀਂ ਆ ਸਕਦੇ ਹੋ। ਤੇ ਇਹ ਬਿਲਾਸਪੁਰ ਤੋਂ ਅੱਗੇ ਜਾ ਕੇ ਹਿਮਾਚਲ ਦੇ ਬਾਰਡਰ ਦੇ ਕ੍ਰੋਸ ਕਰਕੇ ਇਹ ਗੁਰਦੁਆਰਾ ਸਾਹਿਬ ਪੈਂਦਾ ਆ, ਹਿਮਾਚਲ ਦੇ ਅੰਦਰ ਪੈਂਦਾ ਆ। ਤੁਸੀਂ ਦੇਖ ਸਕਦੇ ਹੋ ਹਿਮਾਚਲ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਚੱਲਦੇ ਹਾਂ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਤੁਸੀਂ ਦੇਖ ਸਕਦੇ ਹੋ ਨੀਲਾ ਨਿਸ਼ਾਨ ਸਾਹਿਬ, ਠੀਕ ਹੈ ਜੀ। ਤੇ ਇਹ ਹੁਣ ਗੁਰਦੁਆਰਾ ਦਾ ਮਤਲਬ ਕਿ ਮੁਰੰਮਤ ਔਰ ਨਿਰਮਾਣ ਚੱਲੀ ਜਾਂਦਾ ਪਿਆ ਦਿਨੋਂ ਦਿਨ, ਮਤਲਬ ਕਿ ਕੁਝ ਨਾ ਕੁਝ ਜਿੱਦਾਂ ਨਵੀਂ ਨਾ ਨਵੀਂ ਚੀਜ਼ਾਂ ਬਣਾਈ ਜਾਂਦੇ ਆ। ਜਦੋਂ ਅਸੀਂ ਪਹਿਲੇ ਪਹਿਲਾਂ ਆਏ ਸੀਗੇ, ਆਪਾਂ ਵਲੋਗ ਨਹੀਂ ਬਣਾਇਆ ਸੀਗਾ ਗੁਰਦੁਆਰਾ ਸਾਹਿਬ ਦਾ, ਤੇ ਉਸ ਟਾਈਮ ਸੀਗਾ ਇਹ ਦਰਬਾਰ ਨਹੀਂ ਬਣਾਇਆ ਸੀਗਾ ਜਿਹੜਾ ਮੇਨ ਗੇਟ ਹੈ। ਤੇ ਹੁਣ ਇਹ ਨਵੀਂ ਚੀਜ਼ ਦੇਖੀ ਆਪਾਂ। ਤੇ ਇੱਕ ਉਧਰ ਵਾਲੀ ਸਾਈਡ ਦੋ ਗੁੰਮਟ ਬਣਾਏ ਆ, ਉਹ ਵੀ ਵਧੀਆ ਇਹਨਾਂ ਨੇ ਬਣਾਏ ਆ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਠੀਕ ਹੈ ਜੀ। ਤੇ ਇਹ ਥਾਂ ਆ ਜਿੱਥੇ ਕਿਲ੍ਹਾ ਹੋਇਆ ਕਰਦਾ ਸੀਗਾ ਲੋਹਗੜ੍ਹ ਸਾਹਿਬ ਦਾ, ਤੇ ਆਪਣੀ ਖਾਲਸਾ ਕੌਮ ਦਾ ਜਿੱਥੇ ਰਾਜਧਾਨੀ ਹੋਇਆ ਕਰਦੀ ਸੀਗੀ। ਤੇ ਬਹੁਤ ਹੀ ਇੱਕ ਪੁਰਾਣਾ ਤੇ ਬਹੁਤ ਹੀ ਖਾਸ ਇਤਿਹਾਸ ਹੈ ਆਪਣੀ ਸਿੱਖ ਕੌਮ ਤੇ ਖਾਲਸਾ ਕੌਮ ਦਾ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਹੁਣ।
ਗ੍ਰੰਥੀ ਸਿੰਘ
ਅੱਛਾ ਅੱਛਾ ਜੀ,
ਦੋ ਲੰਗਰ ਵਾਸਤੇ ਬਣਾਉਣ ਵਾਸਤੇ ਬੀਬੀਆਂ ਲਾਈਆਂ ਹੋਈਆਂ ਦੋ, ਉਹ ਰਾਤ ਨੂੰ ਬੜਾ ਘਰਾਂ ਮਰ ਜਾ।
ਠੀਕ ਜੀ, ਠੀਕ।
ਹਾਂ,
ਬਾਬਾ ਜੀ, ਗੁਰਦੁਆਰਾ ਸਾਹਿਬ ਇਹ ਪੰਜਾਬ ਕਮੇਟੀ ਚ ਆਉਂਦੇ ਜਾਂ ਹਿਮਾਚਲ ਕਮੇਟੀ ਚ ਆਉਂਦੇ ਆ?
ਇਹ ਤਾਂ ਜੀ ਹੈਗਾ ਤਾਂ ਹਰਿਆਣਾ, ਹਰਿਆਣੇ ਵਾਲਾ ਚ, ਪਰ ਸਾਡੇ ਗੁਰਦੁਆਰੇ ਤੇ ਸਾਡਾ ਕਮੇਟੀ ਨਹੀਂ ਹੁੰਦੀ ਸਾਡਾ।
ਅੱਛਾ ਅੱਛਾ ਜੀ। ਅੱਛਾ, ਕੋਈ ਕੋਈ ਕਮੇਟੀ ਨਹੀਂ ਹੁੰਦੀ ਹੈ।
ਸਾਡਾ ਤਾਂ ਜਿੰਨੇ ਨਿਹੰਗ ਸਿੰਘ ਨੇ ਜਥੇਬੰਦੀਆਂ ਸਭ, ਸਾਡੇ ਕੋਈ ਨਾ ਕੋਈ ਕਮੇਟੀ ਨਾ ਕੋਈ ਮੈਂਬਰ, ਸਾਡਾ ਤਾਂ ਇੱਕ ਜਥੇਦਾਰ ਹੁੰਦਾ ਸਾਡਾ, ਬਾਬਾ ਬਲਵੀਰ ਸਿੰਘ ਆ ਉਹ ਮਾਲਕ ਸਾਰੇ
ਅੱਛਾ, ਜਥੇਬੰਦੀਆਂ ਦੇ ਉੱਤੇ ਹੈ। ਅੱਛਾ ਜੀ, ਠੀਕ ਜੀ, ਠੀਕ ਜੀ।
ਕੌਣ ਬਾਬਾ ਜੀ?
ਬਾਬਾ ਬਲਵੀਰ ਸਿੰਘ ਸਾਨੂੰ।
ਬਾਬਾ ਬਲਵੀਰ ਸਿੰਘ। ਠੀਕ। ਤੇ ਆਪਣੇ ਕੋਲ ਗੁਰਦੁਆਰਾ ਸਾਹਿਬ ਦੇ ਜਿਹੜੇ ਮੇਨ ਸੇਵਾਦਾਰ ਹੈਗੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਨਿਹੰਗ ਸਾਹਿਬ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਤਿਹਾਸ ਦੇ ਬਾਰੇ ਦੱਸਣਗੇ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਥੋੜ੍ਹਾ ਜਿਹਾ ਇਤਿਹਾਸ ਦੇ ਬਾਰੇ ਚਾਨਣਾ ਪਾਇਓ ਜੀ ਗੁਰਦੁਆਰਾ ਸਾਹਿਬ ਦੇ, ਜੋ ਆਪਣੇ ਜਿਹੜੇ ਆਪਣੇ ਨਾਲ ਜੁੜੇ ਹੋਏ ਆ।
ਹਾਂ, ਇਹ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਸਤਰਾਂ ਸੌ ਦਸ 'ਚ ਇਸ ਜਗ੍ਹਾ 'ਤੇ ਆਏ ਤੇ ਇਸ ਜਗ੍ਹਾ 'ਤੇ ਆਪਣੇ ਪੱਚੀ ਸਿੰਘ ਬਾਬਾ ਜੀ ਦੇ ਨਾਲ ਉਦੋਂ ਆਏ ਤੇ ਇੱਥੇ ਫਿਰ ਬਾਬਾ ਜੀ ਨੇ ਫੌਜਾਂ ਰਲਦੀਆਂ ਰਲਦੀਆਂ ਹਰੇਕ ਬਰਾਦਰੀ ਦਾ, ਹਰੇਕ ਜਾਤੀ ਦਾ ਬੰਦਾ ਰਲਦਾ ਉਰੇ, ਫਿਰ ਪੰਜ ਸੱਤ ਹਜ਼ਾਰ ਬੰਦੇ ਦੀ ਫੌਜ ਬਾਬਾ ਜੀ ਲਈ ਹੋ ਗਈ ਸੀ। ਤਿੰਨ ਵਾਰੀ ਬਹਾਦਰ ਸ਼ਾਹ ਨਾਲ ਲੜਾਈ ਹੋਈ ਉਰੇ, ਜੰਗ ਹੋਇਆ, ਸੋਲਾਂ ਸੌ ਦੇ ਕਰੀਬ ਸਿੰਘ ਸ਼ਹੀਦ ਹੋਏ ਇਸ ਜਗ੍ਹਾ 'ਤੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਇੱਥੇ ਚੌਂਥੀਆਂ ਆਸਥਾ ਸੰਗਤਾਂ ਦੀਆਂ ਜੁੜੀਆਂ। ਇਸ ਜਗ੍ਹਾ ਸਥਾਨ 'ਤੇ ਸ਼ੁਭ ਭਾਵਨਾ ਪੂਰੀਆਂ ਵਾ, ਸੁੱਖਣਾ ਬਾਰਾ ਵਾ। ਆਏ ਐਤਵਾਰ ਦਾ ਕੋਈ ਨਾ ਕੋਈ ਪ੍ਰੋਗਰਾਮ ਅਖੰਡ ਪਾਠ ਸਾਹਿਬ ਦਾ, ਸੁਖਮਨੀ ਸਾਹਿਬ ਦਾ ਪਾਠ ਤੇ ਚੱਲਦਾ ਰਹਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬੜੀ ਜਿੰਨੀ ਉਹ ਬੜੀ ਤਕੜੀ ਉਹਨਾਂ ਦੀ ਕੁਰਬਾਨੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਆਪਾਂ ਸੰਗ ਦੇ ਨਹੀਂ ਸਕਦੇ, ਜੋ ਜ਼ਮੀਨਾਂ ਦੇ ਮਾਲਕ ਤਾਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਣਾਏ। ਪਹਿਲਾਂ ਦਿੱਲੀ ਨੂੰ ਮਾਮਜਾ ਠੇਕਾ ਟੋਕਾ ਦਿੱਲੀ ਨੂੰ ਜਾਇਆ ਕਰਦਾ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਸਿੱਖ ਕੌਮ ਦੀ ਪਹਿਲੀ ਰਾਜਧਾਨੀ ਬਣਾ ਕੇ ਇਹ ਗੁਰਦੁਆਰੇ ਦਾ ਪ੍ਰਬੰਧ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਉਹਨਾਂ ਦੇ ਪ੍ਰਬੰਧ ਹੇਠ ਹੈ। ਦਾਸ ਦੀ ਇੱਥੇ ਸੇਵਾ ਲੱਗੀ ਹਰਨੇਕ ਸਿੰਘ ਜੀ ਦੀ ਗੁਰੂ ਘਰ ਦੀ ਦੇਖ ਰੇਖ ਵਾਸਤੇ। ਹੋਰ ਵੀ ਸੰਗਤਾਂ ਪੰਜ ਸੱਤ ਬੰਦੇ ਹੈਗੇ ਸਾਡੇ ਨਾਲ ਸਹਿਯੋਗੀ, ਜਿੱਥੇ ਪੂਰੇ ਸਹਿਯੋਗ ਦੇਵਾਂ। ਬਾਕੀ ਆਪਣਾ ਇਸ ਇਸ ਜਗ੍ਹਾ 'ਤੇ ਬੜੀ ਮਾਨਤਾ ਅਤੇ ਸ਼ਰਧਾ ਵਾਲੀ ਜਗ੍ਹਾ ਹੈ। ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਥੇ ਇਸ ਜਗ੍ਹਾ 'ਤੇ ਦਰਸ਼ਨ ਮੇਲੇ ਉਰੇ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਇਆ ਕਰੋ। ਇਹ ਆਪਣੀ ਸਿੱਖ ਕੌਮ ਦੀ ਪਹਿਲੀ ਰਾਜਧਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਕਿ ਸੇਵਾ ਕਰਦੇ ਹੋਏ ਗੁਰਦੁਆਰਾ ਸਾਹਿਬ 'ਚ?
ਮੈਨੂੰ ਉਰੇ ਜੀ ਅੱਠਵਾਂ ਸਾਲ ਲੱਗ ਗਿਆ, ਦੋ ਹਜ਼ਾਰ ਸੋਲਾਂ 'ਚ ਆਇਆ ਤਾ ਮੈਂ, ਅੱਠਵਾਂ ਸਾਲ ਹੋ ਗਿਆ ਉਰੇ ਸੇਵਾ ਕਰਦੇ ਨੂੰ।
ਠੀਕ ਠੀਕ ਹੈ।
ਦਸ ਸਾਲ ਮੈਂ ਤੰਬੂ ਸਾਹਿਬ ਲਾਏ ਬਾਹਰ ਮੋਚਨ,
ਠੀਕ ਹੈ ਜੀ।
ਬਾਈ ਤੇਈ ਸਾਲ ਛਛਰੌਲੀ ਕੰਨੀ ਗੁਰਦੁਆਰਾ ਤਾਂ ਕੋਟ ਰੋਡ 'ਤੇ, ਲੇਦੀ ਰੋਡ 'ਤੇ ਬਾਈ ਤੇਈ ਸਾਲ ਉਸ ਜਗ੍ਹਾ 'ਤੇ ਰਹੇ।
ਠੀਕ ਹੈ।
ਤਿੰਨ ਜਗ੍ਹਾ 'ਤੇ ਆਪਣੇ ਪੰਜਾਹ ਪੰਤਾਲੀ ਸਾਲ ਦੇ ਕਰੀਬ ਹੋ ਗਏ ਇਹ ਤਿੰਨੇ ਸਥਾਨਾਂ 'ਤੇ ਸੇਵਾ ਕਰਦੇ ਨੂੰ।
ਠੀਕ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਬਾਬਾ ਜੀ, ਜਿਹੜਾ ਇਹ ਇਹ ਗੁਰਦੁਆਰਾ ਤੇ ਉਹ ਜਿਹੜਾ ਪਰਲਾ ਗੁਰਦੁਆਰਾ, ਉਹਦਾ ਕੀ ਡਿਫਰੈਂਸ ਹੈ?
ਉਹਦਾ ਜਗ੍ਹਾ ਮੁੱਲ ਲੈ ਕੇ ਸਾਢੇ ਨੌ ਕਿੱਲੇ ਅੰਮ੍ਰਿਤਸਰ ਕਮੇਟੀ ਨੇ ਬਣਾਇਆ।
ਅੱਛਾ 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 ਅੱਛਾ
ਹਾਂ, ਹੁਣ ਹਰਿਆਣੇ ਵਾਲਿਆਂ ਨੇ ਤਾਲਾ ਮਾਰ ਰੱਖਿਆ ਸੀ, ਹਰਿਆਣਾ ਕਮੇਟੀ ਦੇ ਨਾਰਾਜ਼ ਹੋ।
ਅੱਛਾ ਅੱਛਾ। ਹ- ਹਰਿਆਣਾ ਕਮੇਟੀ ਦੇ ਅੰਦਰ ਜਦੋਂ ਕਮੇਟੀਆਂ ਅਲੱਗ ਹੋਈਆਂ, ਵੱਖ ਹੋਈਆਂ ਜਦੋਂ।
ਹਾਂਜੀ ਹਾਂ,
ਠੀਕ ਜੀ, ਠੀਕ ਠੀਕ ਠੀਕ।
ਇਹ ਸਭ ਉਹਨਾਂ ਦੇ ਮਤਲਬ
ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਇਹੀ ਹੈ, ਉਹ ਉੱਦਾਂ ਬਣਾ ਰੱਖਿਆ ਉਹਨਾਂ ਨੇ।
ਆਹ ਬਣਾ ਇਤਿਹਾਸ ਜੋ ਪ੍ਰਾਚੀਨ ਜਗ੍ਹਾ ਇਹ ਹੈ ਜੋ ਸੰਗਤਾਂ ਦੀ ਸੁੱਖਣਾ ਬਾਰਾ ਵਾ, ਮਨੋਕਾਮਨਾ ਪੂਰੀਆਂ ਹੋਵਾਂ ਇਸ ਜਗ੍ਹਾ ਤੋਂ ਹੋਵਾਂ।
ਠੀਕ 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 ਜੀ, ਠੀਕ।
ਧੰਨਵਾਦ ਬਾਬਾ ਜੀ, ਸਤਿ ਸ੍ਰੀ ਅਕਾਲ। ਤੇ ਹੁਣ ਤੁਹਾਨੂੰ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਇੱਕ ਸਟੈਚੂ ਬਣਾਇਆ ਹੋਇਆ ਆ, ਮਤਲਬ ਕਿ ਉਹਨਾਂ ਦੀ ਇੱਕ ਯਾਦਗਾਰ ਦੇ ਵਿੱਚ, ਤੇ ਤੁਸੀਂ ਇਹ ਦੇਖ ਸਕਦੇ ਹੋ। ਆਪਾਂ ਤੁਹਾਨੂੰ ਇਹ ਇਸ ਥਾਂ ਦੇ ਇੱਦਾਂ ਦੀ ਇੱਕ ਸਟੈਚੂ ਦਾ ਤੁਹਾਨੂੰ ਇੱਕ ਹੋਰ ਆਪਾਂ ਤੁਹਾਨੂੰ ਦਿਖਾਇਆ ਸੀਗਾ, ਜੋ ਕਿ ਆਪਾਂ ਫਤਿਹ ਬੁਰਜ ਗਏ ਸੀਗੇ ਮੋਹਾਲੀ ਦੇ ਵਿੱਚ, ਉਸ ਥਾਂ ਤੇ ਵੀ ਮਤਲਬ ਕਿ ਇੱਦਾਂ ਦਾ ਬਣਾਇਆ ਗਿਆ ਸੀਗਾ। ਤਾਂ ਉਹੀ ਚੀਜ਼ ਇੱਥੇ ਆ, ਉਹੀ ਜਿਨ੍ਹਾਂ ਨੇ ਫਤਿਹ ਬੁਰਜ ਤੇ ਲਾਇਆ ਸੀਗਾ ਉਹਨਾਂ ਨੇ ਹੀ ਇਹ ਜਿਹੜਾ ਆਪਣਾ ਜਿਹੜੀ ਪ੍ਰਤਿਮਾ ਆ ਉਹਨਾਂ ਨੇ ਬਣਾਈ ਸੀਗੀ ਇਹ, ਠੀਕ ਹੈ ਜੀ। ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਦੇ ਵਿੱਚ ਇਹ ਚੀਜ਼ ਵੀ ਬਣਾਈ ਹੋਈ ਹੈ ਇੱਥੇ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਇਤਿਹਾਸ ਨਾਲ ਜੁੜੀ ਹੋਈ ਥਾਂ ਹੈ। ਤੇ ਮੇਰੀ ਇੱਕ ਆਪਣੀ ਸਿੱਖ ਕੌਮ ਤੇ ਨਾਲ ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਥਾਂ ਤੇ ਪੱਕਾ ਆਇਆ ਜਾਏ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਆਪਣੇ ਲਈ ਮਤਲਬ ਕਿ ਇੱਕ ਵੱਡੀ ਗੱਲ ਹੈ ਕਿ ਜਿੱਥੇ ਆਪਾਂ ਆਪਣੀ ਜਿਹੜੀ ਰਾਜਧਾਨੀ ਹੈ ਆਪਾਂ ਉੱਥੇ ਮਤਲਬ ਕਿ ਮੱਥਾ ਟੇਕਣ ਨਹੀਂ ਆਉਂਦੇ। ਤੇ ਜਿਹੜੀ ਇਹ ਆਪਣਾ ਪ੍ਰਤਿਮਾ ਜਿਹੜੀ ਹੋਈ ਸੀਗੀ, ਸਥਾਪਿਤ ਹੋਈ ਸੀਗੀ, ਇਹ ਦੋ ਹਜ਼ਾਰ ਗਿਆਰਾਂ ਵਿੱਚ ਕੀਤੀ ਗਈ ਸੀਗੀ। ਤੇ ਉਸ ਟਾਈਮ ਵੀ ਆਪਾਂ ਇੱਥੇ ਆਏ ਸੀਗੇ ਜਦੋਂ ਆਪਣਾ ਇਹ ਹੋਈ ਸੀਗੀ। ਉਸ ਟਾਈਮ ਉਸ ਟਾਈਮ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਸੀਗੀ ਉਹ ਇੰਨੀ ਵਧੀਆ ਨਹੀਂ ਸੀਗੀ ਉਸ ਟਾਈਮ, ਮਤਲਬ ਕਿ ਡਿਵੈਲਪਮੈਂਟ ਹੋਣ ਜ਼ਿਆਦਾ ਬਹੁਤ ਵਧੀਆ ਕਰਤਾ ਆ ਗੁਰਦੁਆਰਾ ਸਾਹਿਬ। ਤੇ ਵੈਸੇ ਜੇ ਤੁਸੀਂ ਪੰਜਾਬ ਦੇ ਜਿਹੜੀ ਸੰਗਤਾਂ ਨੇ ਜੇ ਇੱਥੇ ਆਉਣ ਤੇ ਇਹ ਤੁਹਾਡਾ ਪਿਛੋਕੜ ਹੈ ਜਿਹੜਾ ਇਤਿਹਾਸ ਕਦੇ ਖਤਮ ਨਹੀਂ ਹੁੰਦਾ। ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਆਪਣੇ ਪੰਜਾਬੀ ਕਮਿਊਨਿਟੀ ਵਾਸਤੇ, ਪੰਜਾਬ ਵਾਸਤੇ। ਤੇ ਜਿਹੜੇ ਮੇਰੇ ਵੀਰ ਪੰਜਾਬੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ ਤੇ ਇਸ ਥਾਂ ਤੇ ਪੱਕਾ ਆਉਣ ਤੇ ਆਪਣੇ ਦਰਸ਼ਨ ਕਰਕੇ ਜਾਣ, ਜਿਹੜੀ ਆਪਣਾ ਪਿਛੋਕੜ ਹੈ, ਆਪਣੀ ਰਾਜਧਾਨੀ ਹੈ ਸਿੱਖ ਕੌਮ ਦੀ, ਖਾਲਸਾ ਦੀ ਤੇ ਪੰਜਾਬ ਦੀ, ਠੀਕ ਹੈ ਜੀ। ਤੇ ਹੁਣ ਆਪਾਂ ਵਲੋਗ ਨੂੰ ਇੱਥੇ ਹੀ ਖਤਮ ਕਰਾਂਗੇ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਓਵਰਆਲ ਤੁਹਾਨੂੰ ਇੱਕ ਵਾਰ ਦਰਸ਼ਨ ਕਰਾਵਾਂਗੇ ਤੇ ਫਿਰ ਆਪਾਂ ਵਲੋਗ ਨੂੰ ਖਤਮ ਕਰਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਬਾਬਾ ਜੀ ਨਾਲ ਵੀ ਗੱਲਾਂ ਬਾਤਾਂ ਕਰਾਈਆਂ ਜੋ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਆਪਣਾ ਸੇਵਾਦਾਰ ਸੀਗੇ। ਤੇ ਬਾਕੀ ਤੁਹਾਨੂੰ ਪੂਰਾ ਗੁਰਦੁਆਰਾ ਸਾਹਿਬ ਇੱਕ ਵਾਰ ਆਪਾਂ ਘੁਮਾ ਦਿੰਦੇ ਹਾਂ। ਬਾਕੀ ਗੁਰਦੁਆਰਾ ਸਾਹਿਬ ਦੇ ਕੰਮਕਾਜ ਚੱਲੀ ਜਾਂਦੇ ਆ, ਸੇਵਾਵਾਂ ਚੱਲੀ ਜਾਂਦੀਆਂ ਨੇ, ਨਵੇਂ ਨਵੇਂ ਜਿਹੜੇ ਆਪਣਾ ਲੋਕ ਜਿਹੜੇ ਲੋਕ ਆਉਂਦੇ ਆ ਆਪਣੀ ਸੇਵਾਵਾਂ ਕਰਾ ਕੇ ਜਾਂਦੇ ਆ। ਤੇ ਇਹ ਹੈਗੇ ਬਾਹਰ ਤੋਂ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਵਾਲੀ ਸਾਈਡ ਨਵੀਂ ਇਮਾਰਤ ਬਣ ਰਹੀ ਹੈ, ਠੀਕ ਹੈ ਜੀ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਪੂਰਾ ਦਾ ਪੂਰਾ ਇਤਿਹਾਸ ਵੀ ਲਿਖਿਆ ਹੋਇਆ ਆ, ਤੇ ਵੀਡੀਓ ਨੂੰ ਤੁਸੀਂ ਰੋਕ ਕੇ ਪੜ੍ਹ ਸਕਦੇ ਹੋ।
ਇਹ ਦੇਖੋ, ਜਿਹੜਾ ਮੇਰਾ ਵੀਰ ਹਿੰਦੀ ਵਿੱਚ ਪੜ੍ਹਨਾ ਚਾਹੁੰਦਾ ਤਾਂ ਹਿੰਦੀ ਵਿੱਚ ਵੀ ਪੜ੍ਹ ਸਕਦਾ ਵੀਡੀਓ ਨੂੰ ਰੋਕ ਕੇ, ਤੇ ਬਾਕੀ ਆਪਣਾ ਇੱਥੇ ਪੰਜਾਬੀ 'ਚ ਵੀ ਲਿਖਿਆ ਹੋਇਆ ਆ। ਤੇ ਜਿਹੜੇ ਮੇਰਾ ਵੀਰ ਹੋਰ ਆਪਣਾ ਗਹਿਰਾਈ 'ਚ ਪੜ੍ਹਨਾ ਚਾਹੁੰਦਾ ਤਾਂ ਮੈਂ ਪੋਸਟ ਕਰ ਦਾਂਗਾ ਪੂਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ। ਠੀਕ ਆ ਜੀ, YouTube ਦੀ ਪੋਸਟ 'ਚ ਪਾ ਦਾਂਗਾ, ਤੁਸੀਂ ਪੜ੍ਹ ਸਕਦੇ ਹੋ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਰਿਹਾਇਸ਼ ਹੈ, ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਬਾਬਾ ਜੀ, ਇਹ ਨਦੀ ਵਗਦੀ ਹੈ ਪਿੱਛੇ, ਕਿਹੜੀ ਨਦੀ ਹੈ? ਲੋਹਗੜ੍ਹ ਦੀ ਨਦੀ ਹੈ। ਤੇ ਇੱਧਰ ਹੈਗੀ ਹੈ ਵੀਰੋ ਗੁਰਦੁਆਰਾ ਸਾਹਿਬ ਦੀ ਜਿਹੜੀ ਨਾਮ ਤੋਂ ਲੋਹਗੜ੍ਹ ਦੀ ਨਦੀ। ਠੀਕ ਆ ਜੀ, ਲੋਹਗੜ੍ਹ ਸਾਹਿਬ ਦੀ ਨਦੀ ਕਹਿੰਦੇ ਇਹਨੂੰ। ਤੇ ਆਪਾਂ ਥੱਲੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਇੱਧਰੋਂ। ਤੇ ਇੱਥੇ ਵੀ ਨਿਸ਼ਾਨ ਸਾਹਿਬ ਲਾਇਆ ਹੋਇਆ ਆ। ਠੀਕ ਹੈ ਜੀ, ਨੀਲਾ ਨਿਸ਼ਾਨ ਸਾਹਿਬ। ਤੇ ਇਹ ਹੈਗੀ ਆ ਨਦੀ। ਠੀਕ ਹੈ ਜੀ। ਤੇ ਦੁਨੀਆ ਬਹੁਤ ਦੂਰ ਦੂਰ ਤੋਂ, ਸੰਗਤਾਂ ਬਹੁਤ ਦੂਰ ਦੂਰ ਤੋਂ ਵੀ ਆਉਂਦੀਆਂ ਨੇ। ਤੇ ਜਿਹੜੇ ਮੇਰੇ ਵੀਰ ਆਉਣਾ ਚਾਹਣ ਤੇ ਐਡਰੈਸ ਵੀ ਮੈਂ ਡਿਸਕ੍ਰਿਪਸ਼ਨ 'ਚ ਲਿਖ ਦਾਂਗਾ, ਪੂਰੀ ਲੋਕੇਸ਼ਨ ਲਿਖ ਦਾਂਗਾ, ਜਿਹੜਾ ਮੇਰਾ ਵੀਰ ਇੱਛੁਕ ਹੋਇਆ ਆਉਣ ਦਾ। ਠੀਕ ਹੈ ਜੀ, ਇਹ ਦੇਖ ਸਕਦੇ ਤੁਸੀਂ, ਇਹ ਹੈਗੀ ਹੈ ਨਦੀ, ਲੋਹਗੜ੍ਹ ਨਦੀ। ਤੇ ਇਹ ਆਪਣਾ ਪਹਾੜ ਹੈਗੇ ਆ। ਤੇ ਇਹ ਪੂਰੀ ਥਾਂ ਦੇ ਉੱਤੇ ਕਿਲੇ ਸੀਗੇ, ਬਹੁਤ ਹੀ ਵੱਡਾ ਕਿਲਾ ਸੀਗਾ। ਠੀਕ ਹੈ ਜੀ। ਤੇ ਹੁਣ ਇਹ ਬਰਬਾਦ ਹੋ ਗਿਆ ਕਿਲਾ, ਬਹੁਤ ਕਈ ਸਾਲਾਂ ਦੀ ਗੱਲਾਂ ਨੇ, ਸਤਾਰਾਂ ਸੌ ਦਸ ਈਸਵੀ ਦੀ ਗੱਲ ਹੈ ਵਾ। ਤੇ ਬਰਬਾਦ ਹੋ ਗਿਆ ਕਿਲਾ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਲੰਗਰ ਵਾਸਤੇ ਲੱਕੜੀਆਂ ਜਿਹੜੀਆਂ ਆ, ਬਾਲਣ ਰੱਖਿਆ ਹੋਇਆ ਆ। ਠੀਕ ਆ ਜੀ। ਤਕਰੀਬਨ ਤਕਰੀਬਨ ਮੈਂ ਤੁਹਾਨੂੰ ਪੂਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਆ। ਤੇ ਉਹ ਆਪਣਾ ਬਾਈ ਨਾਲ ਮਨਪ੍ਰੀਤ ਸਿੰਘ। ਠੀਕ ਹੈ ਜੀ। ਤੇ ਇੱਧਰ ਇਹ ਲੰਗਰ ਹਾਲ ਆ, ਜਿੱਥੇ ਲੰਗਰ ਬਣਦਾ ਆ, ਉੱਤੇ ਵੀ ਹੈ ਤੇ ਥੱਲੇ ਵੀ। ਤੇ ਬਰਤਨ ਪਏ ਹੋਏ ਆ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਅੰਦਰ ਦਾ ਜਿਹੜਾ ਲੰਗਰ ਹਾਲ ਹੈ, ਇਹ ਇੱਧਰ ਆ। ਠੀਕ ਹੈ ਜੀ।
ਤੇ ਹਰ ਐਤਵਾਰ ਨੂੰ ਇੱਥੇ ਮਤਲਬ ਕਿ ਪ੍ਰੋਗਰਾਮ ਹੁੰਦਾ ਆ ਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਪਿੰਡਾਂ ਤੋਂ, ਜਿਹੜੇ ਇੱਥੇ ਲਾਗੇ ਦੇ ਪਿੰਡ ਆ। ਠੀਕ ਆ ਜੀ, ਚਲੀਏ ਬਾਈ। ਤੇ ਬਾਈ ਉੱਥੇ ਸੈਲਫੀਆਂ ਬਣਾ ਲੈ ਰਿਹਾ ਸੀਗਾ, ਵੀਡੀਓ ਬਣਾ ਰਿਹਾ। ਲੋ ਜੀ, ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਆ। ਤੇ ਬਾਕੀ ਜਿੱਦਾਂ ਕਿ ਮੈਂ ਪੂਰੇ ਵਲੋਗ 'ਚ ਹਰ ਇੱਕ ਸਿੱਖ ਕੌਮ ਦੇ ਆਪਣੀ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਹੀ ਕੀਤੀ ਹੈ ਕਿ ਇਸ ਗੁਰਦੁਆਰਾ ਸਾਹਿਬ 'ਤੇ ਆ ਕੇ ਦਰਸ਼ਨ ਕਰੋ ਤੇ ਆਪਣੇ ਇਸ ਇਤਿਹਾਸ ਨੂੰ ਬਚਾਓ। ਠੀਕ ਹੈ ਜੀ। ਤੇ ਕਿਉਂਕਿ ਜੇ ਤੁਸੀਂ ਆਪਣੀ ਫੈਮਲੀਆਂ ਜਾਂ ਆਪਣੇ ਪਰਿਵਾਰ ਨੂੰ ਇੱਥੇ ਲੈ ਕੇ ਆਓਗੇ, ਉਹਨਾਂ ਨੂੰ ਤਾਂ ਹੀ ਪਤਾ ਲੱਗੂਗਾ ਕਿ ਲੋਹਗੜ੍ਹ ਸਾਹਿਬ ਦੇ ਨਾਮ ਤੋਂ ਇੱਕ ਥਾਂ ਆ ਤੇ ਇਸ ਥਾਂ 'ਤੇ ਆਪਣਾ ਇੱਕ ਰਾਜਧਾਨੀ ਹੈ ਪੰਜਾਬ ਦੀ ਖਾਲਸਾ ਕੌਮ ਦੀ, ਤੇ ਉਹਦੇ ਬਾਰੇ ਆਪਣੀ ਜਿਹੜੀ ਉੱਭਰਦੀ ਹੋਈ ਕੌਮ ਨੂੰ ਪਤਾ ਲੱਗੂਗਾ ਕਿ ਹਾਂ ਵੀ ਆਪਣੀ ਵੀ ਇੱਥੇ ਇੱਕ ਥਾਂ ਆ ਜਿੱਥੇ ਆਪਣੇ ਜਿਹੜੇ ਗੁਰੂ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਆਪਣੀ ਇੱਕ ਰਾਜਧਾਨੀ ਘੋਸ਼ਿਤ ਕੀਤੀ ਗਈ ਸੀਗੀ। ਤੇ ਬਾਕੀ ਜਿਹੜੇ ਮੇਰੇ ਵੀਰ ਮੇਰੇ ਚੈਨਲ ਨੂੰ ਦੇਖਦੇ ਆ ਤੇ ਜਿਹੜੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਤੇ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਜੇ ਵਧੀਆ ਲੱਗਦੀਆਂ ਤੇ ਵੀਰ ਬਣ ਕੇ ਸਬਸਕ੍ਰਾਈਬ ਪੱਕਾ ਕਰਕੇ ਜਾਇਓ, ਲਾਈਕ ਕਰਕੇ ਜਾਇਓ, ਕਮੈਂਟ ਕਰਕੇ ਜਾਇਓ ਤੇ ਆਪਣੇ ਯਾਰਾਂ ਬੇਲੀਆਂ ਨੂੰ ਇਸ ਵਲੋਗ ਨੂੰ ਸ਼ੇਅਰ ਕਰਿਓ, ਜਿਹਦੇ ਨਾਲ ਉਹਨਾਂ ਨੂੰ ਆਪਣੇ ਗਵਾਚੇ ਹੋਏ ਇਤਿਹਾਸ ਦੇ ਬਾਰੇ ਪਤਾ ਲੱਗੇ ਕਿ ਲੋਹਗੜ੍ਹ ਸਾਹਿਬ ਵੀ ਕੋਈ ਥਾਂ ਹੈਗੀ ਹੈ ਜਿੱਥੇ ਆਪਣੀ ਇੱਕ ਰਾਜਧਾਨੀ ਹੋਇਆ ਕਰਦੀ ਸੀਗੀ। ਤੇ ਅੱਜ ਵੀ ਜੇ ਤੁਸੀਂ ਆਓਗੇ ਤੇ ਰਾਜਧਾਨੀ ਉਹੀਓ ਰਹਿਣੀ ਹੈ ਜਿਹੜੀ ਹੈਗੀ ਹੈ। ਤੇ ਇਸ ਕਰਕੇ ਇਹ ਤੁਹਾਡੇ ਅੱਗੇ ਬੇਨਤੀ ਹੈ, ਜੇ ਤੁਸੀਂ ਆਓਗੇ ਤੇ ਰਾਜਧਾਨੀ ਤਾਂ ਹੀ ਬਚ ਸਕਦੀ ਹੈ, ਤੇ ਨਹੀਂ ਫਿਰ ਆਪਣਾ ਇਤਿਹਾਸ ਖਤਮ ਹੁੰਦਾ ਜਾਏਗਾ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਲਾਸਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਲਾ ਕੇਸਰੀ।
ਜਿਹੜਾ ਗੁਰਦੁਆਰਾ ਸਾਹਿਬ ਹੈਗਾ ਆ ਉਹ ਹੈਗਾ ਆ, ਤੇ ਉਸ ਤੋਂ ਬਾਅਦ ਦੇਖ ਸਕਦੇ ਤੁਸੀਂ ਇੱਥੇ ਲੱਗਾ ਹੋਇਆ ਕਿਲ੍ਹਾ ਲੋਹਗੜ੍ਹ ਸਾਹਿਬ। ਦੇਖੋ ਕਿਲ੍ਹਾ ਲੋਹਗੜ੍ਹ, ਤੇ ਇਹ ਜਿਹੜਾ ਪੂਰੀ ਜਿਹੜੀ ਥਾਂ ਆ ਉੱਥੇ ਦੇਖੋ ਤੁਸੀਂ ਚੋਟੀ ਦੇ ਉੱਤੇ ਨਿਸ਼ਾਨ ਸਾਹਿਬ ਵੀ ਨਹੀਂ ਦਿਖਾਈ ਦੇ ਰਿਹਾ ਹੋਣਾ ਕਿਉਂਕਿ ਜ਼ੂਮਿੰਗ ਘੱਟ ਹੈ। ਤੇ ਇਹ ਪੂਰੀ ਦੀ ਪੂਰੀ ਜਿਹੜੀ ਥਾਂ ਸੀਗੀ, ਇਹ ਪੂਰੀ ਦੀ ਪੂਰੀ ਆਪਣੀ ਸਿੱਖ ਕੌਮ ਦਾ ਜਿਹੜਾ ਉਸ ਟਾਈਮ ਦੇ ਉੱਤੇ ਦਬਦਬਾ ਸੀਗਾ, ਪੂਰਾ ਆਪਣੀ ਕਿਲ੍ਹਾ ਸੀਗਾ ਇਸ ਥਾਂ 'ਤੇ ਸੀਗਾ ਪੂਰਾ ਦਾ ਪੂਰਾ ਲੋਹਗੜ੍ਹ। ਤੇ ਉਸ ਟਾਈਮ ਦੇ ਵਿੱਚ ਜਿਹੜਾ ਇਹ ਕਿਲ੍ਹਾ ਸੀਗਾ ਪੂਰਾ ਦਾ ਪੂਰਾ ਜੇ ਟੋਟਲ ਦੇ ਵਿੱਚ ਦੱਸਿਆ ਜਾਏ ਤੇ ਸੱਤ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ ਸੀਗਾ ਸੀਗਾ ਇਹ ਕਿਲ੍ਹਾ ਕਿਲ੍ਹਾ ਤੇ ਜਿਹੜਾ ਇਹ ਹੁਣ ਮਤਲਬ ਕਿ ਬਰਬਾਦ ਹੋ ਗਿਆ ਆ, ਠੀਕ ਹੈ ਜੀ, ਬਸ ਨਿਸ਼ਾਨੀਆਂ ਦੇ ਤੌਰ ਤੇ ਰਹਿ ਚੁੱਕਿਆ ਆ।
ਅੱਗੇ।
ਪਰ ਜੇ ਅਸੀਂ ਗੁਰਦੁਆਰਾ ਸਾਹਿਬ ਆਉਣਾ ਤੇ ਇਹ ਗੁਰਦੁਆਰਾ ਸਾਹਿਬ ਹੈਗਾ ਆ, ਠੀਕ ਹੈ ਜੀ। ਤੇ ਬਾਕੀ ਇੱਧਰ ਵਾਲੀ ਸਾਈਡ ਇੱਕ ਗੁਰਦੁਆਰਾ ਸਾਹਿਬ ਆ, ਉਹ ਹੈਗਾ ਕਮੇਟੀਆਂ ਦੇ ਵੱਲੋਂ ਬਣਿਆ ਹੋਇਆ ਆ, ਤੁਹਾਨੂੰ ਅੱਗੋਂ ਜਾ ਕੇ ਤੁਹਾਨੂੰ ਦਿਖਾ ਵੀ ਦਾਂਗੇ। ਤੇ ਜਿੱਦਾਂ ਕਿ ਆਪਣਾ ਵਲੋਗ ਤੇ ਵੈਸੇ ਖਤਮ ਹੋ ਗਿਆ ਸੀਗਾ, ਪਰ ਇੱਕ ਇਨਫੋਰਮੇਸ਼ਨ ਦੇ ਲਈ ਦੋ ਤੌਰ ਤੇ ਤੁਹਾਨੂੰ ਦੱਸਣਾ ਜ਼ਰੂਰੀ ਬਣਦਾ, ਕਿਉਂਕਿ ਜਿਹੜੀ ਸੰਗਤ ਆਊਗੀ ਉਹ ਕਨਫਿਊਜ਼ 'ਚ ਰਹੂਗੀ, ਠੀਕ ਹੈ ਜੀ। ਮੇਨ ਗੁਰਦੁਆਰਾ ਸਾਹਿਬ ਇੱਧਰ ਹੈ, ਜਿੱਦਾਂ ਨੀਲਾ ਨਿਸ਼ਾਨ ਸਾਹਿਬ ਆ, ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਮੈਂ ਦਿਖਾ ਦਿੰਦਾ ਗੁਰਦੁਆਰਾ ਸਾਹਿਬ ਹੋਰ ਹੈ, ਤੁਹਾਨੂੰ ਉਹਦੇ ਦਰਸ਼ਨ ਵੀ ਕਰਾ ਦਿੰਦੇ ਆਪਾਂ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸੀਗੀ ਵਲੋਗ ਦੀ, ਇਹ ਥਾਂ ਆ ਉਹ, ਠੀਕ ਆ ਜੀ। ਇਸ ਥਾਂ ਤੁਸੀਂ ਸਿੱਧਾ ਜਾਣਾ ਆ ਤੇ ਇੱਧਰ ਵੀ ਗੁਰਦੁਆਰਾ ਸਾਹਿਬ ਹੈਗਾ ਆ, ਮਹਾਰਾਜ ਦੇ ਸਰੂਪ ਉੱਥੇ ਵੀ ਹੈਗੇ ਆ, ਠੀਕ ਹੈ ਜੀ। ਤੇ ਆਪਾਂ ਕੋਈ ਭੇਦਭਾਵ ਵਾਲੀ ਗੱਲ ਨਹੀਂ ਕਰ ਰਹੇ, ਪਰ ਆਪਾਂ ਤੁਹਾਨੂੰ ਜਿੱਦਾਂ ਕੋਈ ਨਿਆ ਪੰਜਾਬ ਦਾ ਲੋਕ ਬੰਦਾ ਆਉਂਦਾ ਆ ਤੇ ਉਹਨੂੰ ਕਨਫਿਊਜ਼ਨ ਰਹਿੰਦੀ ਕਿ ਇਹ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਇਹ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਸਾਹਿਬ ਨਹੀਂ ਹੈਗਾ। ਇਤਿਹਾਸਿਕ ਗੁਰਦੁਆਰਾ ਸਾਹਿਬ ਤੁਸੀਂ ਇਸ ਰੋਡ ਤੋਂ ਸਿੱਧਾ ਸਿੱਧਾ ਜਾਣਾ, ਇੱਦਾਂ ਬੋਰਡ ਲੱਗਿਆ ਹੋਊਗਾ ਜਾਂ ਇੱਦਾਂ ਦੀ ਇਮਾਰਤ ਬਣੀ ਹੋਏਗੀ ਤੇ ਤੁਸੀਂ ਸਿੱਧਾ ਸਿੱਧਾ ਜਾਣਾ ਇਸ ਰੋਡ ਤੋਂ, ਠੀਕ ਹੈ ਜੀ। ਤੇ ਰੋਡ ਨੂੰ ਰੋਡ ਨਹੀਂ ਛੱਡਣਾ, ਤੁਸੀਂ ਸਿੱਧਾ ਜਾਓਗੇ ਤੇ ਲਾਸਟ ਗੁਰਦੁਆਰਾ ਸਾਹਿਬ ਹੀ ਹੈ। ਗੁਰਦੁਆਰਾ ਸਾਹਿਬ ਤੋਂ ਸਿਰਫ ਪੰਜ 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 ਜਾਂ ਦਸ ਮੀਟਰ ਤੋਂ ਪਿੱਛੇ ਹਿਮਾਚਲ ਦਾ ਬਾਰਡਰ ਸਟਾਰਟ ਹੋ ਜਾਂਦਾ, ਜੋ ਕਿ ਤੁਸੀਂ ਇਹ ਪਹਾੜੀਆਂ ਦੇਖ ਰਹੇ ਹੋ, ਠੀਕ ਹੈ ਜੀ। ਲਾਸਟ ਬਾਉਂਡਰੀ ਤੇ ਹੈਗਾ ਆ ਗੁਰਦੁਆਰਾ ਸਾਹਿਬ। ਤੇ ਇੱਧਰ ਹੈਗਾ ਆ ਜਿਹੜਾ ਆਪਣਾ ਪੰਜਾਬ ਕਮੇਟੀ ਨੇ ਪਹਿਲਾਂ ਬਣਾਇਆ ਸੀਗਾ ਤੇ ਬਾਅਦ 'ਚ ਹਰਿਆਣਾ ਕਮੇਟੀ ਦੇ ਅੰਦਰ ਚਲੇ ਗਿਆ ਗੁਰਦੁਆਰਾ ਸਾਹਿਬ। ਤੇ ਇਹ ਵੀ ਮਤਲਬ ਇਤਿਹਾਸਿਕ ਨਹੀਂ ਹੈਗਾ, ਵੈਸੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਆ। ਤੇ ਮਹਾਰਾਜ ਦੇ ਸਰੂਪ ਇੱਥੇ ਵੀ ਹੈਗੇ ਆ ਤੇ ਸਰੂਪ ਉੱਥੇ ਵੀ ਹੈਗੇ ਆ। ਤੇ ਤੁਸੀਂ ਦੋਨੋਂ ਗੁਰਦੁਆਰਾ ਸਾਹਿਬ 'ਚ ਜਾ ਸਕਦੇ ਹੋ, ਐਸੀ ਕੋਈ ਗੱਲ ਨਹੀਂ ਹੈ। ਦੋਨੋਂ ਗੁਰਦੁਆਰਾ ਸਾਹਿਬ ਗੁਰੂ ਦੇ ਘਰ ਸਾਰਿਆਂ ਦਾ ਇੱਕ ਹੀ ਹੁੰਦਾ ਆ ਤੇ ਐਸੀ ਕੋਈ ਗੱਲ ਨਹੀਂ ਹੈ, ਭੇਦਭਾਵ ਵਾਲੀ ਗੱਲ ਨਹੀਂ ਮੈਂ ਕਹਿ ਰਿਹਾ, ਪਰ ਇਤਿਹਾਸਿਕ ਗੁਰਦੁਆਰਾ ਸਾਹਿਬ ਇੱਧਰ ਹੈ, ਠੀਕ ਹੈ ਜੀ। ਪੱਕਾ ਦਰਸ਼ਨ ਆਇਓ ਜੀ ਕਰਨ। ਸਤਿ ਸ੍ਰੀ ਅਕਾਲ।